ਕਰਾਂਗੇ। ਫਿਲਹਾਲ ਦਿਓ ਇਜਾਜ਼ਤ।
babushahi ਦੇਖ ਰਹੇ ਹੋ ਤੁਸੀਂ। ਅੱਜ ਪੰਜਾਬ ਦੀ ਵਜ਼ਾਰਤ ਵਿੱਚ ਨਵੇਂ ਚਿਹਰੇ ਸ਼ਾਮਿਲ ਹੋਏ ਨੇ, ਵੱਡਾ ਰੱਦੋ ਬਦਲ ਹੋਇਆ ਤੇ ਨਵੇਂ
ਕੈਮਰਾਮੈਨ ਜਗਰੂਪ ਸਿੰਘ ਨਾਲ ਗੁਰਪ੍ਰੀਤ ਸਿੰਘ ਖਹਿਰਾ,
Thank you dear, thank you so much.
local bodies Minister ਜਿਹੜੇ ਬਣੇ ਨੇ ਡਾਕਟਰ ਰਵਜੋਤ ਸਿੰਘ, ਉਹ ਸਾਡੇ ਨਾਲ ਮੌਜੂਦ ਨੇ, ਗੱਲਬਾਤ ਕਰਾਂਗੇ।
ਜੀ।
ਡਾਕਟਰ ਸਾਹਿਬ, ਜਿਹੜਾ ਇਹ ਮਹਿਕਮਾ ਮਿਲਿਆ ਲੋਕਲ ਬਾਡੀਜ਼, ਪ੍ਰੀਪੇਅਰਡ ਸੀਗੇ ਇਹ ਮਹਿਕਮਾ ਮਿਲ ਸਕਦਾ ਹੈ? ਤੇ ਜੇ ਹੁਣ ਮਿਲਿਆ ਤਾਂ ਇਹਨੂੰ ਲੈ ਕੇ ਰੋਡ ਮੈਪ ਕੀ ਹੈ?
ਨਹੀਂ, ਸਾਨੂੰ ਦੇਖੋ ਕੋਈ ਆਈਡੀਆ ਨਹੀਂ ਸੀਗਾ ਤੇ ਜਦੋਂ ਸਾਨੂੰ ਕਾਲ ਵੀ ਆਈ, ਵੀ ਵਰ not expecting ਕਿ ਕੋਈ ਇੱਦਾਂ ਦੀ ਐਕਸਪੈਂਸ਼ਨ ਦੀ ਗੱਲ ਹੋਈ, ਸਾਡਾ ਰੀਸ਼ਫਲ ਦੀ ਗੱਲ ਹੋਏਗੀ। ਤੇ ਚਲੋ ਉਹ ਵੀ ਗੁਰੂ ਮਹਾਰਾਜ ਦੀ ਮਿਹਰ ਦੇ ਨਾਲ ਸਾਰੀ ਆਮ ਆਦਮੀ ਪਾਰਟੀ ਦੀ ਹਾਈ ਕਮਾਂਡ ਦੇ ਨਾਲ ਸਾਨੂੰ ਜੋ ਜ਼ਿੰਮੇਵਾਰੀ ਦਿੱਤੀ ਹੈ। And I also didn't expect ਕਿ ਸਾਨੂੰ ਸੋਚਿਆ ਨਹੀਂ ਸੀ ਕਿ ਸਾਨੂੰ ਇਹ ਮਹਿਕਮਾ ਮਿਲੂਗਾ ਜਾਂ ਨਾ ਅਸੀਂ ਕੋਈ ਖੁਆਇਸ਼ ਕੀਤੀ ਸੀ, ਸਾਡੀ ਕੋਈ ਵਿਸ਼ ਸੀ ਸਾਨੂੰ ਆਹ ਮਹਿਕਮਾ ਦਿਓ, ਆਹ ਮਹਿਕਮਾ ਦਿਓ। ਚਲੋ ਜੋ ਪਾਰਟੀ ਨੇ, ਜੋ ਸਰਕਾਰ ਨੇ, ਜੋ ਸੀਐਮ ਸਾਹਿਬ ਨੇ ਸਾਨੂੰ ਜ਼ਿੰਮੇਵਾਰੀ ਦਿੱਤੀ, ਜੋ ਮਹਿਕਮਾ ਦਿੱਤਾ ਹੈਗਾ, ਤੇ ਅਸੀਂ ਆਪਾਂ ਉਹਨਾਂ ਜ਼ਿੰਮੇਵਾਰੀ 'ਤੇ ਅਸੀਂ ਆਪਾਂ ਖਰੇ ਉਤਰਾਂਗੇ ਆਪਾਂ, ਤੇ ਜ਼ਰੂਰ ਅਸੀਂ ਆਪਾਂ ਉਹਨਾਂ ਨੂੰ ਪੋਜ਼ੀਟਿਵ ਆਪਾਂ ਕਰਕੇ ਦਿਖਾਵਾਂਗੇ ਜੀ ਆਪਾਂ।
ਜੀ, ਅੱਛਾ, ਪਾਰਟੀ ਨਾਲ ਜੁੜਨ ਤੋਂ ਲੈ ਕੇ ਸ਼ਾਮ 84 ਤੋਂ ਵਿਧਾਇਕ ਬਣਨਾ, ਉਸ ਤੋਂ ਬਾਅਦ ਹੁਣ ਅੱਜ ਮੰਤਰੀ ਬਣਨਾ, ਪੂਰਾ ਸਫ਼ਰ ਕਿਵੇਂ ਦੇਖਦੇ ਹੋ?
ਜੀ।
ਸਫ਼ਰ ਸਾਂਝਾ ਕਰੋ ਸਾਡੇ ਨਾਲ, ਕਿਵੇਂ ਰਿਹਾ ਤੁਹਾਡਾ? ਪਾਰਟੀ ਨਾਲ ਜੁੜੇ ਕਿਵੇਂ, ਉਸ ਤੋਂ ਬਾਅਦ ਕਿਵੇਂ ਡਿਵੈਲਪਮੈਂਟਸ ਹੋਈਆਂ?
ਜੀ, ਵੈਰੀ ਟਰੂ। ਮੈਂ ਬੇਸਿਕਲੀ ਆਮ ਅ ਮੈਡੀਸਨ ਡਾਕਟਰ। ਸਾਡੀ MBBS ਪਟਿਆਲੇ ਤੋਂ ਹੋਈ ਸੀ, MD ਸਾਡੀ PG Chandigarh ਤੋਂ, ਤੇ ਸਿੰਸ then ਮੇਰੀ ਪ੍ਰਾਈਵੇਟ ਪ੍ਰੈਕਟਿਸ ਚੱਲਦੀ ਸੀ। ਸਾਡਾ ਹਸਪੀਟਲ ਰਵਜੋਤ ਹਸਪੀਟਲ ਹੈਗਾ ਤੇ 12 ਚ ਅਸੀਂ ਆਪਾਂ ਪਾਰਟੀ ਨਾਲ ਜੁੜੇ ਸੀ ਆਪਾਂ। ਤੇ ਸਾਡੇ ਮਨ 'ਚ ਇਹੀ ਸੀਗਾ ਕਿ ਅਸੀਂ ਜਿਸ ਤਰ੍ਹਾਂ ਅਰਵਿੰਦ ਜੀ ਨੂੰ ਕੰਮ ਕਰਦੇ ਦੇਖਿਆ, ਪਾਰਟੀ ਬਣੀ, ਤੇ ਮੈਂ ਕਿਹਾ ਜ਼ਰੂਰ ਅਸੀਂ ਆਪਾਂ ਇਹਨਾਂ ਦਾ ਆਪਾਂ ਸਾਥ ਦਈਏ ਇਕੱਠੇ ਹੋ ਕੇ। ਇੱਕ ਜਿੱਦਾਂ ਉਹ ਕਹਿੰਦੇ ਸੀ, ਜੇ ਪੜ੍ਹੇ ਲਿਖੇ ਲੋਕ ਨਹੀਂ ਆਉਣਗੇ ਤੇ ਕਿੱਦਾਂ ਬਦਲਾਅ ਆਊਗਾ, ਤੇ ਅਸੀਂ ਉਹਨਾਂ ਦਾ ਸਾਥ ਦੇਣ ਲਈ ਅਸੀਂ ਆਪਾਂ ਉਹਨਾਂ ਨਾਲ ਜੁੜੇ ਸੀ। ਤੇ ਅੱਜ ਜਿੱਥੇ ਪਹੁੰਚੇ ਆ, ਇਹ ਅਕਾਲ ਪੁਰਖ ਦੀ ਮਿਹਰ ਤੇ ਪਾਰਟੀ ਦੇ ਉਹਨਾਂ ਦਾ ਵਿਸ਼ਵਾਸ ਸਾਡੇ ਤੇ, ਤੇ ਅੱਜ ਅਸੀਂ ਇੱਥੇ MLA ਬਣ ਕੇ ਅਸੀਂ ਅੱਜ ਮੰਤਰੀ ਬਣੇ ਜੀ, ਅਹੁਦਾ ਮਿਲਿਆ ਸਾਨੂੰ।
ਪਹਿਲਾ ਰਿਐਕਸ਼ਨ ਤੁਹਾਡਾ ਕੀ ਸੀ ਜਦੋਂ ਪਤਾ ਲੱਗਿਆ ਕਿ ਕੈਬਨਿਟ ਸ਼ਾਮਿਲ ਕੀਤਾ ਜਾ ਰਿਹਾ?
ਉਹ ਤਾਂ ਚਲੋ ਬੜਾ ਸਰਪ੍ਰਾਈਜ਼ਿੰਗ ਸੀ ਸਾਡੇ ਲਈ ਉਹ, ਤੇ ਆਈ ਡਿਡਨਟ ਐਕਸਪੈਕਟ ਕਿ ਸਾਨੂੰ ਜਦੋਂ ਸੀਐਮ ਸਾਹਿਬ ਨੇ ਦਿੱਲੀ ਬੁਲਾਇਆ ਕਿ ਤੁਹਾਨੂੰ ਇਸ ਪ੍ਰਮੋਸ਼ਨ ਕਰ ਰਹੇ ਹੈਗੇ, ਤੇ ਅਸੀਂ ਤਾਂ ਹੋਰ ਹੀ ਸੋਚ ਅਸੀਂ ਆਪਣੇ ਮਨ 'ਚ ਲੈ ਕੇ ਬੈਠੇ ਸੀਗੇ। ਬਟ ਚਲੋ ਜੋ ਵੀ ਉਹਨਾਂ ਨੇ ਸਾਡਾ ਪਿਛਲਾ ਟਰੈਕ ਰਿਕਾਰਡ ਜਾਂ ਕੁਝ ਸਾਨੂੰ ਦੇਖ ਕੇ ਜਿਹੜੀ ਜ਼ਿੰਮੇਵਾਰੀ ਦਿੱਤੀ ਹੈ, ਮੈਂ ਉਹਨਾਂ ਦਾ ਬੜਾ ਸ਼ੁਕਰਗੁਜ਼ਾਰ ਹਾਂ, ਧੰਨਵਾਦ ਕਰਦਾ ਤੇ ਵਿਸ਼ਵਾਸ ਦਵਾ ਕੇ ਉਹਨਾਂ ਨੂੰ ਮੈਂ ਕਿ ਜਿਹੜੀ ਵੀ ਤੁਸੀਂ ਸਾਨੂੰ ਜ਼ਿੰਮੇਵਾਰੀ ਦਓਗੇ ਅੱਗੇ, ਅਸੀਂ ਆਪਾਂ ਤਨਦੇਹੀ ਨਾਲ ਪੰਜਾਬ ਦੀ ਸੇਵਾ ਕਰਾਂਗੇ। ਤੇ ਉਹਨਾਂ ਨੇ ਕਹਿ ਕੇ ਵੀ ਇਹੀ ਭੇਜਿਆ ਕਿ ਤਕੜੇ ਹੋ ਕੇ ਪੰਜਾਬ ਦੀ ਤੁਸੀਂ ਸੇਵਾ ਕਰੋ ਜੀ।
ਅੱਛਾ, ਅਫਸਰਾਂ ਦੇ ਨਾਲ ਕੋਆਰਡੀਨੇਸ਼ਨ ਬਣਾਉਣ ਦੇ ਲਈ ਕੋਈ ਖਾਸ ਨੁਕਤਾ ਸੋਚ ਰਹੇ ਹੋ, ਕਿਵੇਂ ਕੰਮ ਕਾਰ ਕਰੋਗੇ ਆਪਣੇ ਇਸ ਮਹਿਕਮੇ 'ਚ?
ਨਹੀਂ, ਕੋਈ ਇੱਦਾਂ ਦੀ ਗੱਲ ਨਹੀਂ। ਅਸੀਂ ਹਮੇਸ਼ਾ ਹੀ ਪੋਜ਼ਿਟਿਵ ਰਹੀਦਾ, ਕੌਨਫੀਡੈਂਟ ਹੋਈਦਾ ਆਪਾਂ, ਕੋਈ ਇੱਦਾਂ ਦੀ ਗੱਲ ਨਹੀਂ। ਅਸੀਂ as a team work, as a family ਅਸੀਂ ਕੰਮ ਕਰਾਂਗੇ ਤੇ ਮੈਂ ਸਮਝੂਗਾ ਕੋਈ ਦਿੱਕਤ, ਕੋਈ ਮੁਸ਼ਕਲ ਵਾਲੀ ਕੋਈ ਗੱਲ ਨਹੀਂ ਹੈਗੀ ਕੋਈ ਵੀ ਇੱਦਾਂ ਦੀ।
ਆਖਰੀ ਸਵਾਲ ਜੀ, ਹਲਕੇ ਲਈ ਕੀ ਕਰਨਾ ਚਾਹੋਗੇ? ਤੁਹਾਡੇ ਹਲਕੇ ਦੇ ਲੋਕਾਂ ਨੂੰ ਬੜੀ ਉਮੀਦ ਹੋਣੀ ਹੈ ਕਿ ਸਾਡੇ ਚੁਣੇ ਵਿਧਾਇਕ ਨੂੰ ਇੰਨੀ ਇੰਪੋਰਟੈਂਟ ਡੈਜ਼ਿਗਨੇਸ਼ਨ ਮਿਲੀ ਹੈ, ਸੋ ਖਾਸ ਤੌਰ ਤੇ ਜਿਹੜਾ ਫੋਕਸ ਉਹ ਸ਼ਾਮ 84 ਤੇ ਕਿਵੇਂ ਰਹੂਗਾ?
ਯਾ ਜੀ, ਡੈਫੀਨੇਟਲੀ ਹਲਕਾ ਅੱਜ ਬੜਾ ਖੁਸ਼ ਹੈਗਾ, ਉਹਨਾਂ ਨੂੰ ਬੜੀਆਂ ਉਮੀਦਾਂ ਹੈਗੀਆਂ, ਆਸਾਂ ਹੈਗੀਆਂ ਸਾਡੇ ਤੋਂ। ਤੇ ਮੈਂ ਇਹੀ ਕਹੂੰਗਾ ਕਿ ਆਪਣੇ ਹਲਕੇ ਦੇ ਲੋਕਾਂ ਨੇ ਜਿਨ੍ਹਾਂ ਨੇ ਮੈਨੂੰ ਇੰਨਾ ਪਿਆਰ ਦਿੱਤਾ, ਮਾਣ ਦਿੱਤਾ, ਤੇ ਉਹਨਾਂ ਦਾ ਮੈਂ ਉਹਨਾਂ ਨੂੰ ਵਧਾਈ ਦਿੰਦਾ ਤੇ ਉਹਨਾਂ ਦਾ ਮੈਂ ਧੰਨਵਾਦ ਵੀ ਕਰਦਾ ਸਾਰਿਆਂ ਦਾ। ਤੇ ਜ਼ਰੂਰ ਅਸੀਂ ਆਪਣੇ ਹਲਕੇ ਲਈ ਵੀ ਆਪਾਂ, ਮਹਿਕਮਾ ਬੜਾ ਵੱਡਾ, ਸਾਡੇ ਹਲਕੇ 'ਚ ਵੀ ਦੋ ਕਮੇਟੀਆਂ ਨੇ ਹਰਿਆਣਾ ਦੀ, ਸ਼ਾਮ 84 ਹੈਗੀ, ਤੇ ਆਪਾਂ ਜੋ ਬੈਸਟ ਅਸੀਂ ਬਾਕੀ ਹਲਕੇ ਲਈ ਵੀ ਕਰਨਾ ਤੇ ਆਪਣੇ ਹਲਕੇ ਲਈ ਵੀ ਆਪਾਂ ਜ਼ਰੂਰ ਡੈਫੀਨੇਟਲੀ ਸਾਨੂੰ ਮੌਕਾ ਮਿਲਿਆ as a MLA, as a ਹੁਣ ਮੰਤਰੀ ਬਣੇ ਸਰਕਾਰ ਵਿੱਚ, ਤੇ ਅਸੀਂ ਜ਼ਰੂਰ ਡੈਫੀਨੇਟਲੀ ਅਸੀਂ ਪੋਜ਼ਿਟਿਵ ਗੁੱਡ ਅਸੀਂ ਆਪਾਂ ਕਰਾਂਗੇ ਜੀ ਆਪਾਂ।
ਠੀਕ ਹੈ ਜੀ, ਆਲ ਦਾ ਬੈਸਟ।
Thank you
ਸੋ ਗੱਲਬਾਤ ਕਰ ਰਹੇ ਸੀਗੇ ਡਾਕਟਰ Ravjot Singh ਨਾਲ, ਸ਼ਾਮ 84 ਤੋਂ ਵਿਧਾਇਕ ਸੀ ਤੇ ਹੁਣ ਪੰਜਾਬ ਦੀ ਕੈਬਨਿਟ ਦੇ ਵਿੱਚ ਇਹਨਾਂ ਨੂੰ ਜਗ੍ਹਾ ਮਿਲੀ ਹੈ।
ਜੀ। ਹੋਰ ਸੁਣਾਓ, ਕੀ ਹਾਲ ਹੈ?
ਲੋਕਲ ਬਾਡੀਜ਼ ਤੇ ਪਾਰਲੀਮੈਂਟਰੀ ਅਫੇਅਰਸ ਦੇ ਦੋ ਡਿਪਾਰਟਮੈਂਟ ਸੰਭਾਲਣ ਜਾ ਰਹੇ ਨੇ ਤੇ ਕਿਸ ਤਰ੍ਹਾਂ ਦਾ ਰੋਡ ਮੈਪ ਰਹੂਗਾ ਉਹ ਸਾਡੇ ਨਾਲ ਸਾਂਝਾ ਕੀਤਾ।
ਸਭ ਠੀਕ ਹੈ? ਲਵਲੀ।
ਆਪਣੇ ਸਹਿਯੋਗੀ ਗੁਰਪ੍ਰੀਤ ਸਿੰਘ ਦੇ ਨਾਲ ਮੈਂ ਹਰਸ਼ਪਾਲ ਸਿੰਘ ਸਿੱਧੂ, babushahi times.